ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak, ਮੈਂ ਹਾਂ ਮਨੀਸ਼ ਕੌਸ਼ਲ। Bikram Majithia ਨੂੰ SIT ਵੱਲੋਂ 12ਵੀਂ ਵਾਰ ਫੇਰ ਸੰਮਨ ਜਾਰੀ ਕਰ ਦਿੱਤਾ ਗਿਆ ਹੈ। 8 ਅਗਸਤ ਨੂੰ ਦੁਬਾਰਾ ਪਟਿਆਲਾ SIT ਅੱਗੇ ਪੇਸ਼ ਹੋਣ ਵਾਸਤੇ Bikram Majithia ਨੂੰ ਸੰਮਨ ਇੱਕ ਵਾਰ ਫੇਰ ਭੇਜਿਆ ਗਿਆ ਹੈ। ਦੱਸ ਦਈਏ ਕਿ ਪਿਛਲੇ 3 ਸੰਮਨਾਂ 'ਚ Bikram Majithia SIT ਅੱਗੇ ਪੇਸ਼ ਨਹੀਂ ਹੋਏ। ਹਰ ਵਾਰ ਉਹ SIT ਨੂੰ ਇੱਕ ਚਿੱਠੀ ਭੇਜ ਕੇ ਆਪਣੇ ਰੁਝੇਵਿਆਂ ਬਾਰੇ ਜਾਂ ਆਪਣੇ ਕੇਸਾਂ ਦੇ ਹਵਾਲੇ ਦੇ ਕੇ ਇਹ ਕਹਿੰਦੇ ਰਹੇ ਕਿ ਉਹ ਇਸ ਵਾਰ ਪੇਸ਼ ਨਹੀਂ ਹੋਣਗੇ ਤੇ ਅਗਲੀ ਵਾਰ ਜਦੋਂ ਵੀ SIT ਉਹਨਾਂ ਨੂੰ ਬੁਲਾਏਗੀ ਤਾਂ ਉਹ ਪੇਸ਼ ਹੋਣਗੇ। ਤਿੰਨ ਵਾਰ ਤਾਂ Bikram Majithia ਇਹ ਹਵਾਲੇ ਦੇ ਕੇ ਬਚਦੇ ਰਹੇ ਜਾਂ ਪੇਸ਼ ਨਹੀਂ ਹੋਏ SIT ਦੇ ਅੱਗੇ। ਹੁਣ ਦੇਖਣਾ ਇਹ ਹੋਏਗਾ ਕਿ ਕੀ 8 ਅਗਸਤ ਨੂੰ Bikram Majithia SIT ਅੱਗੇ ਪੇਸ਼ ਹੋਣਗੇ ਜਾਂ ਕੋਈ ਨਵਾਂ ਆਪਣਾ ਰੁਝੇਵਾਂ ਜਿਹੜਾ ਹੈਗਾ ਉਹ SIT ਅੱਗੇ ਭੇਜਣਗੇ। ਦੇਖਣ ਵਾਲੀ ਗੱਲ ਹੋਏਗੀ। ਜਦਕਿ ਹਰ ਵਾਰ Bikram Majithia ਇਹ ਕਹਿੰਦੇ ਨਜ਼ਰ ਆਏ ਕਿ ਉਹ ਲਾ ਅਬਾਈਡਿੰਗ ਸਿਟੀਜ਼ਨ ਹੈ, ਕਾਨੂੰਨ ਦਾ ਪਾਲਣ ਕਰਦੇ ਹਨ ਤੇ ਜਦ ਵੀ SIT ਉਹਨਾਂ ਨੂੰ ਬੁਲਾਏਗੀ ਉਹ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣਗੇ। ਦੱਸ ਦਈਏ ਕਿ ਇਹ ਬਹੁ ਕਰੋੜੀ ਡਰੱਗਜ਼ ਮਾਮਲਾ ਜਿਹੜਾ ਹੈਗਾ ਚੰਨੀ ਦੀ ਕਾਂਗਰਸ ਸਰਕਾਰ ਦੇ ਟਾਈਮ Bikram Majithia ਦੇ ਉੱਤੇ ਦਰਜ ਕੀਤਾ ਗਿਆ ਸੀ। ਉਸ ਤੋਂ ਬਾਅਦ Bikram Majithia ਕਈ ਮਹੀਨੇ ਜੇਲ੍ਹ 'ਚ ਵੀ ਲਗਾ ਕੇ ਆਏ। ਜ਼ਮਾਨਤ ਤੋਂ ਬਾਅਦ ਜਦੋਂ ਬਾਹਰ ਆਏ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇੱਕ SIT ਬਣਾਈ। SIT ਬਣਾਉਣ ਤੋਂ ਬਾਅਦ Bikram Majithia ਨੂੰ ਇਸ ਡਰੱਗਜ਼ ਮਾਮਲੇ ਦੇ ਵਿੱਚ ਉਰੇ ਪੇਸ਼ ਹੋਣ ਵਾਸਤੇ ਬੁਲਾਇਆ ਗਿਆ। ਇਹ ਦੂਸਰੀ ਜਿਹੜੀ SIT ਹੈਗੀ ਹੈ, ਪਹਿਲੀ SIT ਜਿਹੜੀ ਸੀ ਉਹ ਭੰਗ ਕਰ ਦਿੱਤੀ ਗਈ ਸੀ, ਦੁਬਾਰਾ ਇਹ SIT ਜਿਹੜੀ ਹੈਗੀ ਬਣਾਈ ਗਈ ਹੈ, ਜਿਹਦੇ 'ਚ DIG Bhullar ਜਿਹੜੇ ਹੈਗੇ ਆ ਪਟਿਆਲਾ ਰੇਂਜ ਦੇ, ਉਹ ਇਹਦੇ ਮੁਖੀ ਨੇ, ਚੇਅਰਮੈਨ ਨੇ ਤੇ ਹੋਰ ਕਈ ਅਧਿਕਾਰੀ ਇਸ SIT ਵਿੱਚ ਜਿਹੜੇ ਹੈਗੇ Bikram Majithia ਨਾਲ ਪੁੱਛਗਿੱਛ 'ਚ ਸਹਿਯੋਗ ਜਿਹੜਾ ਹੈਗਾ DIG Bhullar ਦਾ ਕਰਦੇ ਹਨ। ਹੁਣ ਦੇਖਣਾ ਇਹ ਹੋਏਗਾ ਕਿ 8 ਅਗਸਤ ਨੂੰ Bikram Majithia SIT ਅੱਗੇ ਪੇਸ਼ ਹੁੰਦੇ ਹਨ ਜਾਂ ਕੋਈ ਹੋਰ ਚਿੱਠੀ ਭੇਜ ਕੇ ਐਕਸਕਿਊਜ਼ ਲੈਂਦੇ ਹਨ। Punjab Tak ਦੇ ਲਈ ਪਟਿਆਲਾ ਤੋਂ ਮਨੀਸ਼ ਕੌਸ਼ਲ।